ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਨਵੀਂ ਤੇ ਤਾਜ਼ੀ ਅਪਡੇਟ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ। ਤੇ ਦੋਸਤੋ, ਅਜਿਹੀ ਤਾਜ਼ੀ ਅਪਡੇਟ ਜਿਸ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਤਰਥੱਲੀ ਮਚਾ ਦਿੱਤੀ। ਦੋਸਤੋ, ਅੱਜ ਤੋਂ 3 ਤੋਂ 4 ਦਿਨ ਪਹਿਲਾਂ ਤੁਸੀਂ ਇਹ ਖਬਰ ਤਾਂ ਜ਼ਰੂਰ ਸੁਣੀ ਹੋਵੇਗੀ ਕਿ ਰਾਣਾ ਬਲਾਚੋਰੀਏ ਦਾ ਕਬੱਡੀ ਕੱਪ ਦੇ ਵਿੱਚ ਕਤਲ ਕੀਤਾ ਗਿਆ ਹੈ। ਤੇ ਦੋਸਤੋ, ਇਹ ਮਾਮਲਾ ਤੁਸੀਂ ਸਿੱਧੂ ਮੂਸੇਵਾਲੇ ਦੇ ਨਾਲ ਜੁੜਿਆ ਵੀ ਜ਼ਰੂਰ ਸੁਣਿਆ ਹੋਵੇਗਾ। ਪਰ ਦੋਸਤੋ, ਕਹਿੰਦੇ ਹਨ ਇੱਕ ਅਜਿਹੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਜਿਸ ਨੇ ਇਹ ਸਾਰੀਆਂ ਹੀ ਖਬਰਾਂ ਨੂੰ ਝੂਠੇ ਪਾ ਕੇ ਰੱਖ ਦਿੱਤਾ। ਪਰ ਦੋਸਤੋ, ਜਿਹੜੀ ਹੁਣ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੀ ਰਾਣਾ ਬਲਾਚੋਰੀਆ ਦੀ ਪਤਨੀ ਹੈ ਦੋਸਤੋ, ਉਸ ਦੇ ਵੱਲੋਂ ਹੀ ਇਸ ਘਟਨਾ ਨੂੰ ਅੰਜਾਮ ਦਵਾਇਆ ਗਿਆ ਹੈ। ਕਈ ਲੱਖਾਂ ਰੁਪਇਆ ਦੇ ਕੇ ਰਾਣਾ ਬਲਾਚੋਰੀਆ ਦੇ ਦੋਸਤਾਂ ਦੇ ਨਾਲ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਕਰਕੇ ਰਾਣਾ ਬਲਾਚੋਰੀਆ ਦੇ ਕਾਤਲਾਂ ਨੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜੀ ਹਾਂ ਦੋਸਤੋ, ਇਹ ਦੋਸ਼ ਉਸ ਦੀ ਪਤਨੀ ਦੇ ਉੱਤੇ ਗੰਭੀਰ ਲੱਗ ਰਹੇ ਹਨ ਕਿ ਰਾਣਾ ਬਲਾਚੋਰੀਆ ਦੀ ਪਤਨੀ ਨੇ ਆਪਣੇ ਪਤੀ ਦਾ ਪੈਸੇ ਦੇ ਕੇ ਕਤਲ ਕਰਵਾਇਆ ਹੈ, ਕਿਉਂਕਿ ਕਹਿੰਦੇ ਹਨ ਕਿ ਉਹ ਰਾਣਾ ਬਲਾਚੋਰੀਆ ਕਰੋੜਾਂਪਤੀ ਬੰਦਾ ਸੀ, ਕਰੋੜਾਂਪਤੀ, ਕਿਉਂਕਿ ਦੋਸਤੋ ਉਹ ਵੱਡੇ ਵੱਡੇ ਕਬੱਡੀ ਟੂਰਨਾਮੈਂਟ ਕਰਾਉਂਦਾ ਸੀ, ਜਿਸ ਕਰਕੇ ਉਸਦੇ ਕੋਲ ਬਹੁਤ ਹੀ ਜ਼ਿਆਦਾ ਪੈਸਾ ਸੀ ਤੇ ਉਸਦੇ ਕੋਲ ਬਹੁਤ ਹੀ ਜ਼ਿਆਦਾ ਜ਼ਮੀਨ ਸੀ। ਕਈ ਕਿੱਲਿਆਂ ਦਾ ਮਾਲਕ ਉਹ ਦੱਸਿਆ ਜਾ ਰਿਹਾ ਹੈ, ਜਿਸ ਕਰਕੇ ਉਸਦੀ ਪਤਨੀ ਨੂੰ ਲਾਲਚ ਆਉਂਦਾ ਹੈ ਤੇ ਉਸਦੀ ਪਤਨੀ ਆਪਣਾ ਵਿਆਹ ਕਿਸੇ ਹੋਰ ਦੇ ਨਾਲ ਕਰਾਉਣ ਦੇ ਚੱਕਰ ਦੇ ਵਿੱਚ ਰਾਣਾ ਬਲਾਚੋਰੀਆ ਦਾ ਕਤਲ ਕਰਵਾਉਣ ਦੀ ਸੋਚਦੀ ਹੈ, ਤਾਂ ਜੋ ਰਾਣਾ ਬਲਾਚੋਰੀਆ ਦੀ ਮੌਤ ਹੋ ਜਾਵੇ, ਉਸ ਦਾ ਕਤਲ ਕਰਵਾ ਦਿੰਦੀ ਹੈ। ਕਿਉਂਕਿ ਉਸ ਦੀ ਸੋਚ ਇਹ ਹੁੰਦੀ ਹੈ ਕਿ ਉਸ ਤੋਂ ਬਾਅਦ ਜਿੰਨਾ ਵੀ ਪੈਸਾ ਹੈ, ਜਿੰਨੀ ਵੀ ਜ਼ਮੀਨ ਉਸ ਦੇ ਹਿੱਸੇ ਆਉਂਦੀ ਹੈ, ਉਹ ਮੇਰੇ ਹਿੱਸੇ ਆ ਜਾਵੇਗੀ ਤੇ ਮੈਂ ਉਸ ਜ਼ਮੀਨ ਦੀ, ਉਸ ਪੈਸੇ ਦੀ ਮਾਲਕਣ ਬਣ ਜਾਵਾਂਗੀ। ਜਿਸ ਕਰਕੇ ਦੋਸਤੋ ਇਹ ਵੱਡਾ ਲਾਲਚ ਉਹ ਕਰਦੀ ਹੈ ਤੇ ਆਪਣੇ ਪਤੀ ਰਾਣਾ ਬਲਾਚੋਰੀਏ ਦਾ ਕੁਝ ਲੋਕਾਂ ਨੂੰ ਪੈਸੇ ਦੇ ਕੇ, ਕੁਝ ਬਦਮਾਸ਼ਾਂ ਨੂੰ ਪੈਸੇ ਦੇ ਕੇ ਉਸ ਦਾ ਕਤਲ ਕਰਵਾ ਦਿੰਦੀ ਹੈ। ਪਰ ਦੋਸਤੋ, ਇਹ ਖਬਰ ਇੱਕ ਨਿਊਜ਼ ਚੈਨਲ ਦੇ ਵੱਲੋਂ ਦਿਖਾਈ ਗਈ ਹੈ, ਜਿਸ ਬਾਰੇ ਅਸੀਂ YouTube ਤੇ ਨਹੀਂ ਦਿਖਾ ਸਕਦੇ। ਪਰ ਦੋਸਤੋ, ਹੋਰ ਕਿਸੇ ਵੀ ਚੈਨਲ ਨੇ ਹਾਲੇ ਤੱਕ ਇਹ ਖਬਰ ਨਹੀਂ ਦਿਖਾਈ। ਪਰ ਜੇਕਰ ਕਿਸੇ ਹੋਰ ਚੈਨਲ ਤੇ ਵੀ ਇਹ ਖਬਰ ਵਾਇਰਲ ਹੁੰਦੀ ਹੈ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਜਾਣਕਾਰੀ ਸਾਂਝੀ ਕਰਾਂਗੇ। ਪਰ ਹਾਲੇ ਤੱਕ ਇਸ ਵੀਡੀਓ ਦੀ, ਇਸ ਖਬਰ ਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ। ਜਿਹੜੀ ਖਬਰ ਦੀ ਪੁਸ਼ਟੀ ਹੁਣ ਤੱਕ ਕੀਤੀ ਗਈ ਹੈ, ਇਸ ਮਾਮਲੇ ਨੂੰ ਸਿੱਧੂ ਮੂਸੇਵਾਲੇ ਦੇ ਨਾਲ ਜ਼ਰੂਰ ਜੋੜਿਆ ਗਿਆ ਹੈ। ਜਿਵੇਂ ਕੋਈ ਸੱਚਾਈ ਸਾਹਮਣੇ ਆਵੇਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਹੁਣ ਦਿਓ ਇਜਾਜ਼ਤ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।